7 ਮਹੀਨੇ ਦੀ ਲਾਪਤਾ ਬੱਚੀ ਦੀ ਭਾਲ ਆਖਰਕਾਰ ਹੁਣ ਖਤਮ ਹੋ ਗਈ ਹੈ। ਵਿਗਨਸ਼ੂ ਪਰਿਵਾਰ ਨੂੰ ਮਿਲ ਚੁੱਕੀ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਘਰ ਦੇ ਬੈਕ ਸਾਈਡ ਤੇ ਬਣੇ ਪਲਾਟ ਦੇ ਵਿੱਚੋਂ ਹੀ ਵਿਗਨਸ਼ੂ ਮਿਲੀ ਹੈ। ਇਸ ਤੋਂ ਬਾਅਦ ਪਰਿਵਾਰ ਨੇ ਸੁੱਖ ਦਾ ਸਾਹ ਲਿਆ। ਦੱਸ ਦਈਏ ਕਿ 7 ਮਹੀਨੇ ਦੀ ਬੱਚੀ ਸਵੇਰ ਤੋਂ ਹੀ ਲਾਪਤਾ ਦੱਸੀ ਜਾ ਰਹੀ ਸੀ ਔਰ ਪਰਿਵਾਰ ਫਿਕਰਾਂ 'ਚ ਸੀ ਕਿ ਆਖਰ ਉਹਨਾਂ ਦੀ ਮਾਸੂਮ ਬੱਚੀ ਗਈ ਕਿੱਥੇ, ਆਖਿਰਕਾਰ 7 ਮਹੀਨੇ ਦੀ ਬੱਚੀ ਨੂੰ ਕੌਣ ਲੈ ਗਿਆ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਸੀ, ਜਿੱਥੇ ਕਿ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਦਿੱਤੇ ਗਏ ਬਿਆਨ ਦੇ ਵਿੱਚ ਇਹ ਕਿਹਾ ਗਿਆ ਕਿ ਉਹਨਾਂ ਦੀ ਬੱਚੀ ਰਾਤ ਨੂੰ ਆਪਣੀ ਮਾਂ ਦੇ ਨਾਲ ਕਮਰੇ ਦੇ ਵਿੱਚ ਸੁੱਤੀ, ਪਰ ਸਵੇਰ ਨੂੰ ਜਦ ਮਹਿਲਾ ਉੱਠੀ ਤਾਂ ਉਸਨੇ ਦੇਖਿਆ ਕਿ ਉਸਦੀ ਧੀ ਉੱਥੇ ਨਹੀਂ ਸੀ। ਇਸ ਤੋਂ ਬਾਅਦ ਪਰਿਵਾਰ ਦੇ ਜੀਆਂ ਨੂੰ ਵੀ ਭਾਜੜਾਂ ਪੈ ਗਈਆਂ ਕਿ ਆਖਿਰਕਾਰ ਬੱਚੀ ਗਈ ਕਿੱਥੇ। ਹਾਲਾਂਕਿ ਉਹਨਾਂ ਦੇ ਵੱਲੋਂ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ। ਮੌਕੇ ਤੇ ਪੁਲਿਸ ਦੀਆਂ ਟੀਮਾਂ ਪਹੁੰਚੀਆਂ, ਉਹਨਾਂ ਨੇ ਇਲਾਕੇ 'ਚ ਲੱਗੇ ਸੀਸੀਟੀਵੀ ਕੈਮਰਿਆਂ ਨੂੰ ਵੀ ਦੇਖਿਆ, ਜਿਸ ਦੇ ਵਿੱਚ ਕੁਝ ਵਿਅਕਤੀਆਂ ਨੂੰ ਸ਼ੱਕ ਦੇ ਘੇਰੇ ਨਾਲ ਜ਼ਰੂਰ ਵੇਖਿਆ ਗਿਆ ਕਿ ਉਹਨਾਂ ਦੇ ਵੱਲੋਂ ਬਾਲਟੀ 'ਚ ਕੀ ਬੱਚੀ ਨੂੰ ਲਿਜਾਇਆ ਜਾ ਰਿਹਾ, ਪਰ ਇਹ ਆਪਣੇ ਆਪ ਦੇ ਵਿੱਚ ਜਾਂਚ ਦਾ ਵਿਸ਼ਾ ਸੀ ਕਿ ਆਖਿਰਕਾਰ ਬੱਚੀ ਗਈ ਕਿੱਥੇ। ਪਰ ਹੁਣ ਮਿਲੀ ਜਾਣਕਾਰੀ ਦੇ ਮੁਤਾਬਿਕ ਘਰ ਦੇ ਠੀਕ ਪਿੱਛੇ ਬਣੇ ਪਲਾਟ ਦੇ ਵਿੱਚੋਂ ਹੀ ਵਿਗਨਸ਼ੂ ਮਿਲੀ ਹੈ ਔਰ ਪਰਿਵਾਰ ਦੇ ਜੀਆਂ ਨੇ ਸੁੱਖ ਦਾ ਸਾਹ ਲਿਆ। ਫਿਲਹਾਲ ਬੱਚੀ ਨੂੰ ਲੁਧਿਆਣਾ ਦੇ ਦੀਪ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ, ਪਰ ਦੂਸਰੇ ਪਾਸੇ ਪਰਿਵਾਰ ਦੇ ਵੱਲੋਂ ਹਜੇ ਵੀ ਕਾਰਵਾਈ ਦੀ ਗੱਲ ਆਖੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਹਜੇ ਤੱਕ ਸਾਨੂੰ ਇਹ ਨਹੀਂ ਪਤਾ ਲੱਗਾ ਕਿ ਆਖਰ ਕਿਸ ਦੇ ਵੱਲੋਂ ਬੱਚੀ ਨੂੰ ਘਰ ਚੋਂ ਚੁੱਕਿਆ ਗਿਆ, ਕੌਣ ਸੀ ਉਹ ਸ਼ਖਸ ਜਿਸ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪਰ ਫਿਲਹਾਲ ਇਹ ਜਾਂਚ ਦਾ ਵਿਸ਼ਾ ਦੱਸਿਆ ਜਾ ਰਿਹਾ। ਪਰ ਦੂਸਰੇ ਪਾਸੇ ਪਰਿਵਾਰ ਨੇ ਹੁਣ ਸੁੱਖ ਦਾ ਸਾਹ ਲਿਆ। ਹਾਲਾਂਕਿ ਸਵੇਰ ਤੋਂ ਹੀ ਪਰਿਵਾਰ ਦੇ ਜੀ ਵਿਗਨਸ਼ੂ ਨੂੰ ਲੱਭਣ ਦੇ ਲਈ ਥਾਂ-ਥਾਂ ਤੇ ਉਸ ਦੀ ਭਾਲ ਕਰ ਰਹੇ ਸੀ ਕਿ ਆਖਰ ਉਹ ਗਈ ਕਿੱਥੇ। ਪਰ ਹੁਣ ਜਿੱਥੇ ਪਰਿਵਾਰ ਨੇ ਸੁੱਖ ਦਾ ਸਾਹ ਲਿਆ ਤਾਂ ਦੂਸਰੇ ਪਾਸੇ ਉਹਨਾਂ ਦੇ ਵੱਲੋਂ ਸਖਤ ਕਾਰਵਾਈ ਦੀ ਵੀ ਗੱਲ ਆਖੀ ਗਈ ਹੈ।
ਹੁਣ ਬੱਚੀ ਤਾਂ ਮੇਰੀ ਮਿਲ ਗਈ ਹੈ, ਲੇਕਿਨ ਹੁਣ ਉਸ ਬੰਦੇ ਨੂੰ ਲੱਭਣਾ ਹੈ ਜਿਸ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
ਅੱਛਾ, ਕਿੱਥੋਂ ਮਿਲੀ ਹੈ ਬੱਚੀ?
ਕਿੱਥੋਂ ਮਿਲੀ ਬੱਚੀ ਭਾਜੀ?
ਸਰ, ਉਹ ਬੱਚੀ ਸਾਡੇ ਘਰ ਦੀ ਬੈਕ ਸਾਈਡ ਤੇ ਬੜਾ ਹੀ ਡੂੰਘਾ ਪਲਾਟ ਹੈ, ਠੀਕ ਹੈ ਜੀ, ਉੱਥੋਂ ਬੱਚੀ ਬਰਾਮਦ ਹੋਈ ਆ। ਉਸੇ ਪਲਾਟ ਦੇ ਵਿੱਚ ਮਾਰਨਿੰਗ ਮੈਂ ਵੀ, ਮੇਰਾ ਬ੍ਰਦਰ ਵੀ, ਈਵਨ ਕਿ ਮੇਰੇ ਸਾਰੇ ਯਾਰ ਦੋਸਤ, ਪੁਲਿਸ ਪ੍ਰਸ਼ਾਸਨ ਨੇ ਵੀ ਚੈੱਕ ਕੀਤਾ ਸੀ, ਉਸ ਟਾਈਮ ਉੱਥੇ ਬੱਚੀ ਨਹੀਂ ਸੀ, ਠੀਕ ਹੈ। ਇਹ ਹੁਣ ਜਿਸ ਬੰਦੇ ਨੇ ਵੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਉਸ ਨੂੰ ਪਤਾ ਲੱਗ ਗਿਆ ਸੀ ਕਿ ਪੁਲਿਸ ਪ੍ਰਸ਼ਾਸਨ ਨੇ ਆਪਣਾ ਸਕੰਜਾ ਕੱਸ ਲਿਆ ਹੈ, ਆਸ-ਪਾਸ ਮੀਡੀਆ ਵੀ ਘੁੰਮ ਰਿਹਾ ਹੈ, ਮਹੱਲੇ ਵਾਲੇ ਵੀ ਇਕੱਠੇ ਹੋਏ ਹੋਏ ਆ। ਉਸ ਬੰਦੇ ਨੂੰ ਭੱਜਣ ਦਾ ਕੋਈ ਰਸਤਾ ਨਹੀਂ ਲੱਭਿਆ ਤੇ ਲਾਸਟਲੀ ਉਹ ਬੱਚੀ ਨੂੰ ਉੱਥੇ ਸੁੱਟ ਕੇ ਆਪ ਫਰਾਰ ਹੋ ਗਿਆ ਹੈ। ਬਟ ਪੁਲਿਸ ਪ੍ਰਸ਼ਾਸਨ ਇਸ ਚੀਜ਼ ਦੀ ਕਲੈਰੀਫਿਕੇਸ਼ਨ ਕਰ ਰਹੀ ਹੈ ਕਿ ਸੀਸੀਟੀਵੀ ਕੈਮਰੇ ਵੀ ਚੈੱਕ ਹੋ ਰਹੇ ਨੇ ਕਿ ਇਸ ਵਾਰਦਾਤ ਨੂੰ ਕਿਸ ਬੰਦੇ ਨੇ ਅੰਜਾਮ ਦਿੱਤਾ ਹੈ।
ਕੀ ਲੱਗਦਾ ਦਿਨ ਦਿਹਾੜੇ ਕੋਈ ਰੱਖ ਕੇ ਗਿਆ ਹੋਊਗਾ ਤਾਂ ਗਲੀ ਦੇ ਵਿੱਚ ਤਾਂ ਆਲੇ ਦੁਆਲੇ ਹੋਣਗੇ ਬੰਦੇ।
ਅੱਛਾ, ਸ਼ੱਕ ਦੇ ਘੇਰੇ ਦੇ ਵਿੱਚ ਹੈ ਸਾਰੀ ਘਟਨਾ।
ਸਰ, ਜਿਸ ਬੰਦੇ ਨੇ ਵੀ, ਚਾਹੇ ਦਿਨ ਦਿਹਾੜੇ ਕੋਈ ਰੱਖ ਕੇ ਗਿਆ, ਚਾਹੇ ਉਹਨੇ ਉੱਪਰੋਂ ਸੁੱਟਿਆ, ਚਾਹੇ ਕਿਸੇ ਨੇ ਤੇ ਕੋਠੋਂ ਸੁੱਟਿਆ ਉਸ ਪਲਾਟ ਦੇ ਵਿੱਚ, ਠੀਕ ਹੈ ਨਾ, ਜਿਸ ਨੇ ਵੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਕਿ ਹੁਣ ਅਸੀਂ ਉਸ ਬੰਦੇ ਨੂੰ ਫੜ ਕੇ ਸਾਹ ਲਵਾਂਗੇ।
ਕੋਈ ਸੀਸੀਟੀਵੀ 'ਚ ਆਇਆ ਬੰਦਾ ਦੇਖਿਆ?
ਸਰ, ਤਫਤੀਸ਼ ਚੱਲਦੀ ਪਈ ਆ, ਸੀਸੀਟੀਵੀ 'ਚ ਹਲੇ ਆਇਆ ਨਹੀਂਗਾ ਕਿਉਂਕਿ ਸੀਸੀਟੀਵੀ ਨਾ ਸਾਰੇ ਫਰੰਟ ਤੇ ਸੀ, ਇਹ ਘਰ ਦੀ ਬੈਕ ਸਾਈਡ ਤੋਂ ਜੋ ਵੀ ਇਲਜ਼ਾਮ ਦਿੱਤਾ ਗਿਆ, ਬੈਕ ਸਾਈਡ ਤੋਂ ਦਿੱਤਾ ਗਿਆ।
ਬੱਚੀ ਦੀ ਹਾਲਤ ਕਿਵੇਂ ਇਸ ਟਾਈਮ?
ਬੱਚੀ ਦੀ ਹਾਲਤ ਠੀਕ ਹੈ ਜੀ, ਬਟ ਹਲੇ ਫਿਲਹਾਲ OPD 'ਚ ਸੀ, ਚੈੱਕਅਪ ਵਗੈਰਾ ਚੱਲਦਾ ਪਿਆ ਵਾ। ਇਸ ਟਾਈਮ ਐਮਰਜੈਂਸੀ 'ਚ ਲੱਗ ਗਏ ਆ ਸਭ। ਚੈੱਕਅਪ ਤੋਂ ਬਾਅਦ ਪਤਾ ਲੱਗਿਆ ਉੱਦਾਂ ਬੱਚੀ ਠੀਕ ਹੈ, ਮਤਲਬ ਕਿ।
ਅੱਛਾ ਸਰ, ਕੋਈ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ? ਕਿਉਂਕਿ ਆਮ ਤੌਰ ਤੇ ਤੁਸੀਂ ਕਹਿੰਦੇ ਆਲੇ ਦੁਆਲੇ ਦੇ ਘਰਾਂ ਦੇ ਕਿਸੇ ਦੀ ਸ਼ਰਾਰਤ ਹੋ ਸਕਦੀ ਆ, ਪਰ ਪੁਲਿਸ ਦਾ ਦਾਅਵਾ ਸਹੀ ਨਿਕਲਿਆ ਹੈ ਕਿ ਉਹ ਕਹਿੰਦੇ ਕਿ ਪਰਿਵਾਰ ਚੋਂ ਕੋਈ ਹੋ ਸਕਦਾ, ਆਲੇ ਦੁਆਲੇ ਚੋਂ ਕੋਈ ਹੋ ਸਕਦਾ।
ਹਾਂਜੀ। ਨਹੀਂ ਨਹੀਂ ਸਰ, ਸਰ, ਪਰਿਵਾਰਿਕ ਮੈਂਬਰ ਸਾਰੇ ਦੇ ਸਾਰੇ ਉੱਥੇ ਹੀ ਮੌਜੂਦ ਸੀਗੇ ਜਿਸ ਟਾਈਮ ਬੱਚੀ ਮਿਲੀ ਹੈ, ਠੀਕ ਹੈ ਜੀ। ਤੇ ਪਰਿਵਾਰਿਕ ਮੈਂਬਰਾਂ ਦੀ ਪੁਲਿਸ ਨੇ ਪੂਰੀ ਤਫਤੀਸ਼ ਕਰ ਲਈ ਸੀ। ਉਸ ਤੋਂ ਬਾਅਦ ਸਾਡੇ ਜੋ ਆਸ ਗੁਆਂਢ ਦੀ ਹੈ, ਉਹਨਾਂ ਦੀ ਵੀ ਤਫਤੀਸ਼ ਪੁਲਿਸ ਨੇ ਕੀਤੀ ਹੈ ਤੇ ਚੱਲ ਰਹੀ ਸੀ। ਬਟ ਉਸੇ ਜਦੋਂ ਸਾਡੀ ਫੈਮਿਲੀ, ਅਸੀਂ ਤਾਂ ਘਰੇ ਆ ਗਏ ਸੀ, ਅਸੀਂ ਪਿੱਛੇ ਜੋ ਬੈਕ ਸਾਈਡ ਤੇ ਪਲਾਟ ਆ ਨਾ, ਉਹਨੂੰ ਕਟਵਾਉਣ ਚੱਲੇ ਸੀ ਤੇ ਪੁਲਿਸ।
ਅੱਛਾ, ਕਿੰਨੇ ਕੁ ਘਰ ਪੈਂਦੇ ਨੇ ਨਾ ਆਲੇ ਦੁਆਲੇ ਜਿਹੜੇ ਤੁਹਾਡੇ?
ਸਰ, ਆਲੇ ਦੁਆਲੇ ਜੋ ਆਪਾਂ ਨੀਅਰ ਅਬਾਊਟ ਕਹਿ ਸਕਦੇ, ਉਹ ਤਾਂ 8-10 ਘਰ ਹੀ ਕਹਿ ਸਕਦੇ ਹਾਂ। ਉੱਦਾਂ ਗਲੀ ਹੈਗੀ, ਉਹ 'ਚ 30-40 ਘਰ ਜ਼ਰੂਰ ਹੈਗੇ ਨੇ ਤੇ ਬੈਕ ਸਾਈਡ ਤੇ ਜਿਹੜੀ ਗਲੀ ਹੈਗੀ ਆ, ਉਹਦੇ ਵਿੱਚ ਵੀ 15-20 ਘਰ ਹੈਗੇ ਨੇ।
ਕੋਈ ਸ਼ੱਕ ਗਲੀ ਵਾਲਿਆਂ ਤੇ ਹੈਗਾ ਤੁਹਾਨੂੰ?
ਨਹੀਂ ਸਰ, ਗਲੀ ਵਾਲੇ ਤਾਂ ਫਿਲਹਾਲ ਹਲੇ ਕੋਈ ਸ਼ੱਕ ਨਹੀਂ ਹੈਗਾ, ਲੇਕਿਨ ਜੋ ਵੀ ਹੈ ਬੰਦਾ ਨੀਅਰ ਦਾ ਹੀ ਹੈ, ਪਤਾ ਤਾਂ ਲੱਗ ਹੀ ਜਾਏਗਾ। ਹੁਣ ਪੁਲਿਸ ਤਫਤੀਸ਼ ਕਰ ਰਹੀ ਹੈ, ਲੇਕਿਨ ਜਦੋਂ ਵੀ ਮਤਲਬ ਕਿ ਇਹ ਜਿਸ ਬੰਦੇ ਨੇ ਵੀ ਮਤਲਬ ਕਿ ਅੰਜਾਮ ਦਿੱਤਾ ਨਾ, ਉਹਨੂੰ ਪ੍ਰੋਪਰਲੀ ਪਤਾ ਸੀ ਕਿ ਇੱਥੋਂ ਐਂਟਰੈਂਸ ਹੈ, ਕਿ ਉੱਪਰੋਂ ਦੀ ਵੀ ਇਹਨਾਂ ਦੀ ਐਂਟਰੈਂਸ ਹੈਗੀ ਮਾਊਂਟੀ ਤੋਂ। ਉਸ ਤੋਂ ਬਾਅਦ ਉਹ ਬੈਕ ਸਾਈਡ ਤੋਂ ਗਲੀ ਦੇ ਵਿੱਚੋਂ ਨਿਕਲਣ ਦੀ ਉਹਨੇ ਪੂਰੀ ਕੋਸ਼ਿਸ਼ ਕੀਤੀ ਹੈ।
ਹੁਣ ਬੱਚੀ ਕਿੱਥੇ ਹੈ ਜੀ?
ਹੁਣ ਬੱਚੀ ਸਰ ਦੀਪ ਹਸਪੀਟਲ ਹੈ।
ਠੀਕ ਹੈ।
ਹਾਂਜੀ, ਠੀਕ ਹੈ, ਬਾਕੀ ਹਲੇ ਚੈੱਕਅਪ ਚੱਲ ਰਿਹਾ ਸਰ।